15 ਦੀ ਇਹ ਬੱਕਰੀ।
ਕਿਹੜੇ ਪਿੰਡੋਂ ਆ ਬਾਈ?
ਬੁੱਟਰਾਂ ਵਾਲੇ।
ਅੱਛਾ ਅੱਛਾ, ਰਾਜੂ ਹੋਰਾਂ ਚੋਂ।
ਹਾਂ ਹਾਂ, ਤਾਂ ਹੀ ਭੱਜ ਭਜੂ ਗਿਆ ਯਾਰ। ਗਿਆਨੀ ਯਾਰ ਨੂੰ ਕਰਨਾ ਤਾਂ।
ਕੀ ਮੰਗਿਆ ਬਾਈ ਸੰਸਾਰ?
ਬੱਬੂ ਨੇ ਮੰਗਿਆ 25 ਆ, 26 26।
ਰੇਟ ਲੱਗਿਆ ਬਾਈ। ਉਹ ਤੈਨੂੰ ਕੁਝ ਕੀ ਲਾਈ ਖੜਿਆ।
ਮੈਂ ਕਿਹਾ ਨਾ 16 ਤੈਨੂੰ ਨਾ 25 ਨੂੰ ਮਿਲਦੇ ਤੇ ਪੱਕਾ ਲਾ ਦੇ ਬਸ।
ਹਾਂ, ਪੱਕੀ ਗੱਲ ਕਰ।
16 ਕਹਿਦਾ ਮੈਂ ਤਾਂ।
ਲੈ, ਖਰੀਦ ਤੇ ਵੀ ਨਹੀਂ ਆਇਆ ਤੂੰ ਤਾਂ।
ਬੋਡੀ ਤੇ ਚੱਲਦੀ ਆ।
ਬੋਡੀ ਤੇ ਕਦੋਂ ਦੀ ਆਖੀ ਜਾਂਦੇ ਯਾਰ, ਦੋਨੇ ਭਰਾ ਦਾ ਮੁੰਡਾ ਵੀ ਆ।
ਬੋਡੀ ਤੇ ਕਿੱਥੋਂ ਆਖੀ ਜਾਂਦੇ ਆ?
ਕੀ ਹੁੰਦਾ ਬੋਡੀ?
ਲੈ।
ਓਏ ਇਹਨੂੰ ਨਹੀਂ ਪਤਾ, ਉਹਨਾਂ ਨੂੰ ਪਤਾ।
ਆਹੋ, ਇਹਨੂੰ ਨਹੀਂ ਪਤਾ।
ਇਹ ਨਹੀਂ ਹੋ ਸਕਦਾ ਵੀ ਰਾਜੂ ਇਹਦੇ ਨਾਲ ਰਹਿੰਦੇ ਹੋਣ ਤੇ ਬੋਡੀ ਦਾ ਨਾ ਪਤਾ ਹੋਵੇ।
ਚੱਲ ਗਿਆ ਨਿਕਾਲ।
ਇਹ ਤੇਰੇ ਢਿੱਡ ਦੇ ਅੰਦਰ ਆ ਨਾੜਾਂ ਗਿਣ ਦੇਣਗੇ ਕਿੰਨੀਆਂ।
ਕਰ ਲੋ ਯਾਰ ਬਾਈ, ਰਹਿ ਤਾਂ ਕਰਕੇ ਆਏ ਯਾਰ।
ਦਿਓ ਫਿਰ ਨੂੰ ਬਾਈ ਯਾਰ।
ਨਾ 25
ਚਾਰ ਆ ਦੋ ਥਾਂ।
16 ਦੀ ਕਰ ਲੋ ਬਸ।
ਸਹੀ ਹੈ ਥਾਣੀ ਯਾਰ। ਹੈਲੋ, ਉਹ ਸਹੀ ਹੈ ਥਾਣੀ ਨੇ ਬੰਦੇ ਖੜੇ। ਉਹ ਬਸਾਰਾ ਮਾਲ ਉਤਰ ਜੂ ਬਾਈ ਥੱਲੇ।
ਗਰੰਟੀ ਆ ਯਾਰ ਬਾਈ।
ਕਹੀ ਜਾਂਦਾ ਥਾਨ ਲੈਵੇ ਦੀ ਸੱਤ।
ਸਾਫ ਸਾਫ ਅਸੀਂ ਅੱਗੇ
ਥਾਣ ਦੇ ਯਾਰ ਬੈਠੇ ਨਾ ਆਪਾਂ ਨੂੰ ਕੀ ਲੋਏ।
ਕੱਲ ਦੇ ਵੇਖੀ ਤਾਂ ਥਣ ਤੇ
ਬੋਲ ਹੁਣ।
ਕਰ ਕਰ ਨਿਬੇੜ।
ਨਵੇੜ ਬੱਬੂ ਤੇ ਤੇਰੇ ਹੱਥੋਂ ਨਿਬੜਨਾ।
ਨਹੀਂ ਯਾਰ ਗਿਆਨੀ।
ਬੋਡੀ ਤੋਂ ਟੱਪ ਕੇ ਚੱਲੂ ਕੰਮ।
ਤੂੰ ਦੱਸ ਦੇ ਹੁਣ।
ਤੂੰ ਦੱਸਣਾ ਗਿਆਨੀ।
ਬੋਡੀ ਟੱਪ ਕੇ ਨਹੀਂ ਚੱਲਦੀ।
ਹੈਂ?
ਨਹੀਂ ਚੱਲਦੀ।
ਆ ਵੇਖ, ਤੂੰ ਆਣਾ ਨਹੀਂ ਪਤਾ ਇਹਨੂੰ।
ਪੂਰੇ 20 ਦੀ ਕਰੋ ਯਾਰ।
ਨਾ ਲੇਟ ਹੋ ਫਿਰ ਐਵੇਂ ਕੀ ਫਾਇਦਾ।
ਹੈ ਬੋਡੀ ਨਹੀਂ ਹੁੰਦੀ।
ਤੈਨੂੰ ਕਾਹਨੂੰ ਪਤਾ ਮੇਰਾ ਬੇਟਾ?
ਇਹਨੂੰ ਕਾਹਦੇ ਪਤਾ ਹੈ?
ਬੱਚਾ ਹੈ।
ਬੋਡੀ ਦੀ ਕਰੋ, ਹੋਰ ਫਿਰ ਕੀ ਆ? ਨਹੀਂ ਕਿ ਨਹੀਂ ਪੰਮੇ ਯਾਰ?
ਉਹ ਫਿਰ ਫਰਕ ਬਹੁਤ ਆ ਤੁਹਾਡਾ ਬੋਡੀ ਤੋਂ।
ਫਿਰ ਆਪਾਂ ਸਕਾ ਕਸਰ ਕੱਢਤੀ।
ਹਾਂ।
16 ਕਹਿੰਦਾ, ਹੁਣ ਕਿੰਨਾ ਕੁ ਫਰਕ ਹੈ?
ਹਾਂ।
4000 ਦਾ ਫਰਕ ਹੈ।
4000 ਦਾ ਫਰਕ।
ਰੁਪਈਏ ਵਿਚਾਰਾ ਕੁੜੀ ਤੋਂ।
ਚਾਰ ਦਾ ਕਿ 9000 ਦਾ ਫਰਕ ਆ, 25 ਮੰਗੀ ਜਾਂਦਾ ਉਹ।
20 ਤੇ ਲਾਈ ਜਾਂਦੇ ਆ ਇਹ।
20 ਕਿਦੋਂ ਲਾਇਆ? ਕਿਹਨੇ ਲਾਇਆ 20?
ਉਹ ਚੱਲ ਰਹਿਣ ਦੇ ਯਾਰ, ਫਿਰ ਕਿਉਂ ਕੰਮ ਖਰਾਬ ਕੀਤਾ?
ਕਰੋ ਕਰੋ ਨੇੜੇ
ਕਿਹਨੇ ਲਾਇਆ?
ਸਹੀ ਲਾ ਲਓ ਯਾਰ, ਕਰ ਲੋ ਕਰ ਲੋ।
ਫਿਰ ਬੋਲ ਵੀ ਤੂੰ ਬੋਲਿਆ ਸਾਰਾ।
ਫੜਾ ਜਾਂਦਾ ਫਿਰ 20 ਦੀ।
ਪੈਸਿਆਂ ਨਾਲ ਬੱਕਰੀ ਹੋਣੀ, ਰੌਲੇ ਨਾਲ ਨਹੀਂ ਹੋਣੀ।
ਨੇੜੇ ਹੋਣਗੇ ਫੇਰ ਹੀ ਕਰਾਂ।
ਫਿਰ ਤੂੰ ਕਰਨਾ ਇਹ
ਓਏ ਬੱਬੂ, ਤੂੰ ਵੀ ਰਾਹ ਦੇ ਦੇ, ਕਿੰਨੇ ਦੀ ਦੇਣੀ ਹੈ? ਜਾਇਜ਼ ਦੱਸ ਤੂੰ।
ਬਸ ਨੇੜੇ ਹੋਏ ਤਾਂ ਕਰਾਂ।
24000 ਦੀ ਬੱਕਰੀ ਹੋਊਗੀ ਬਾਈ ਰਾਜੂ।
ਤੂੰ ਦੱਸ ਯਾਰ, ਦੂਜਾ ਗਿਆਨੀ, ਲਵਾ ਪੈਸੇ ਯਾਰ।
ਹੋ ਗਏ ਯਾਰ ਰੋਕ।
ਲਵਾ ਪੈਸੇ ਪੱਕੇ ਲੈ, ਐਵੇਂ ਮੈਂ 16,000 ਦੀਆਂ ਮੈਨੂੰ ਸਾਨੂੰ ਛੱਡ ਦੇ, ਲੈ ਇਹਦੇ ਨਾਲ।
20 20 ਦੀਆਂ ਗੱਡੀ ਆ ਯਾਰ।
ਲੈ ਕੀ ਫੰਡਰਾਂ ਤੂੰ ਦਿੱਤੀਆਂ ਵੀ, ਤੁਹਾਨੂੰ ਕਿਹੜਾ ਪਤਾ ਨਹੀਂ।
ਕਰਦੇ ਐਵੇਂ ਮੇਂਗਣਾ ਹੀ ਘੋਲੀ ਜਾਂਦਾ ਬੱਕਰੀ 20 ਇੰਨੇ ਦੀ ਯਾਰ।
ਹੋਰ ਯਾਰ, ਕਰ ਯਾਰ ਪਰੇ ਤੂੰ।
ਆ ਲੈ ਯਾਰ।
ਉਹ ਨੇੜੇ ਡਾਂਗ ਦੇ ਸਹਾਰੇ ਹੋਇਆ ਖੜਾ।
ਓਏ ਗਿਆਨੀ ਤੇ ਬੰਦਾ ਕਰਦਾ, ਚੱਲ ਕੋਈ ਨਹੀਂ।
ਚੀਕੀ ਨਾ।
ਮੈਂ ਕੀ ਚੀਕਣਾ ਬੈਠਾ।
ਬੋਲ ਬੋਲ।
ਤੂੰ ਯਾਰ ਪਾਸੇ।
ਓਏ ਇਹਨੂੰ ਪਤਾ ਬੱਕਰੀ ਕਿੰਨੇ ਦੀ, ਉਹ ਤਾਂ ਖਿੱਚਦਾ ਹੱਥ ਵੀ ਕਿੰਨਾ ਕੁ ਖਿੱਚੀਦਾ।
ਪਾਸੇ ਲੈ ਜਾ ਇਹਨੂੰ ਗਿਆਨੀ, ਜਾ ਤੂੰ
ਹਾਂ, ਹੁਣ ਹੋਈ ਗੱਲ ਸਹੀ।
ਲਾਉਣੀ ਸੌਖੀ ਆ ਯਾਰ।
ਹਾਂ।
ਤੂੰ ਲੈਣੀ
ਉਹ ਤੂੰ ਲੈਣੀ ਆ,
ਦੱਸ ਦੇ ਰੇਟ ਨੂੰ ਪਾਈ ਇਹ।
ਆ, ਦੱਸੋ ਮੈਨੂੰ।
ਉਹ ਤੂੰ ਲੈਣੀ ਆ ਯਾਰ।
ਇਹਨੇ ਦੇਣੀ ਤੂੰ ਲੈਣੀ ਆ?
ਹੈਂ
ਹਾਂ
ਤੇ ਮੈਂ ਤਾਂ ਲਈ ਜਾਂਦਾ ਹੁਣ, ਮੈਂ ਆਖੀ ਤੇ ਜਾਂਦਾ ਇਹਨੂੰ।
ਕਰੋ ਕਰੋ ਕਰ ਲੱਗ।
ਕਰ ਯਾਰ, ਕਰ ਤੂੰ ਕਰ।
ਯਾਰ, ਮੈਨੂੰ ਪਤਾ ਯਾਰ।
ਗਿਆਨੀ, ਮੈਂ ਡਿੱਬੜ ਗਈ 20 ਦੀ।
ਨਹੀਂ ਵੀਰ ਜੀ, ਨਹੀਂ ਨਹੀਂ,
ਵਾਹ, 20 ਦੀ ਨਾ ਨਿਬੜ ਗਈ। 24,000 ਦੀ ਪੱਠ ਕਹੀ ਆ ਯਾਰ, ਜੇ ਲੈ ਕੇ ਜਾਣੀ ਆ।
ਨਹੀਂ ਨਹੀਂ, ਐਵੇਂ ਨਾ ਕਹੀ,
ਜਾਂ 23 ਦੀ ਹੋ ਗਈ ਯਾਰ।
17,000 17 ਦੀ ਹੈ, ਵੇਖ ਲੈ
ਉਹ ਨਹੀਂ ਨਹੀਂ, ਲੈ ਜਾਣੀ ਯਾਰ, ਫੜ ਯਾਰ ਗਿਆਨੀ,
ਕਿੰਨੇ ਦੀ?
17 ਦੀ।
ਲੈ ਨੋਟ ਫੜ ਯਾਰ।
ਉਹ ਗਿਆਨੀ ਫੜ ਨੋਟ।
ਲੈ ਯਾਰ, ਐਵੇਂ ਉਹ ਟੱਕਰ ਬਣਾ।
ਲੈ ਬੀੜੀਆਂ ਦਾ ਮੱਝਾਂ ਦੁੱਧ ਲੈ।
ਐਵੇਂ ਟਾਈਮ ਖਰਾਬ ਕਰਨ ਦਾ ਕੀ ਫਾਇਦਾ?
ਵਾਹ,
ਓ ਯਾਰ ਐਵੇਂ ਪਤਾ ਵਾਲਾ ਵੀ ਬੰਦੇ ਬੰਦੇ ਬਾਹਰ ਕਰ ਸਕਦਾ
ਕਰ ਯਾਰ।
17,000 ਥੋੜਾ ਹੈ।
ਉਹ ਬਾਈ ਬਹੁਤ ਕੁਝ ਸੁਣਿਆ ਸੀ ਤੇ ਤੂੰ ਹੋਰ ਹੀ ਚਾਲਾਂ ਮਾਰੀ ਜਾਂਦਾ।
ਤੂੰ ਤਾਂ ਬਹੁਤ ਕੁਝ ਸੁਣੀ ਜਾਂਦਾ ਤੂੰ ਤਾਂ ਉਹਦੇ ਬਾਪ ਪਿੱਛੇ ਕਿਵੇਂ ਕਰਨ ਲੱਗ ਪਿਆ ਸੀਗਾ।
ਓਏ ਉੱਚੀ ਲਈ ਆ ਹੁਣ ਇਹਨਾਂ ਨੇ, ਉੱਚੀ ਬੋਲ ਲਈ ਆ, ਮੈਨੂੰ ਪਤਾ।
ਵਾਹ,
ਚੱਲ ਬੈਠੋ ਵਿੱਚ।
ਇਹ ਭਾਵੇਂ ਕੋਈ ਸੌਦੇ ਵਾਲੀਆਂ ਗੱਲਾਂ ਯਾਰ।
ਉਹ ਲਾਲਾ ਨੰਬਰ ਉਹਨੂੰ ਯਾਰ ਦੇ।
ਨਾ ਤਾਂ ਖਹਿੜਾ ਛੱਡਣ ਤੇ ਨਾ ਸਾਈ ਫੜਾਉਣ।
ਆਹ
ਦੇਵ ਦੇਵ ਦੇਵ,
ਇਹ ਤੁਸੀਂ ਕਿਹੜਾ ਕਿਸੇ ਘਰੇ ਖੜੇ ਵੀ ਘਰੋਂ ਆ ਗਏ, ਬਾਹਰ ਆ ਗਏ, ਘਰੇ ਜਾ ਵੜੇ, ਬਾਹਰ ਆ ਗਏ।
ਹੈਲੋ,
ਘਰੇ ਤਾਂ ਕਿੱਥੇ ਖੜੇ ਆ, ਤੇ ਬਾਹਰ ਹੀ ਖੜਾ, ਗਰਾਊਂਡ 'ਚ ਹੀ ਖੜੇ ਆ।
ਆ ਲਈ ਜਾਂਦਾ। ਹਾਂ, ਬੱਕਰੀ ਡੱਬੀ ਉਹ ਲੈ ਲਾ ਚਾਂਦੀ ਤੇ ਬਟੂਆ ਬਟੂਆ ਲੈ ਕੇ ਥਾਲ 'ਚ ਰੱਖ ਲਾ। ਆ ਲਈ ਆਉਂਦਾ ਮੈਂ ਕਿਹਾ।
ਓਏ ਉਹਨੂੰ ਲਾ ਯਾਰ ਤੂੰ ਐਵੇਂ ਮੁੰਡੇ ਦੀ ਢੂਈ ਮਾਰ ਪਾਵਾਂ, ਉਹਨੂੰ ਲਾ ਨੰਬਰ ਤੂੰ।
ਇਹਦਾ ਮੁੰਡਾ ਯਾਰ। ਮੈਂ ਕਿਹਾ ਬਟੂਆ ਬਟੂਆ ਰੱਖ ਲਾ ਥਾਲ 'ਚ।
ਉਹ ਬੋਲਦਾ ਕਿ ਤੂੰ ਵੀ ਬੋਲ।
ਥਾਣਾ ਦੀ
ਬਾਲਾ ਕਰੜਾ ਨਾ ਬਣ ਤੂੰ ਹੁਣ,
ਗਿਆਨੀ ਯਾਰ ਕੀ ਹੈ ਯਾਰ,
ਨਹੀਂ ਨਹੀਂ, ਖਰੀਦ ਵੀ
ਕਰੜਾ ਨਾ ਹੋ ਕਰੜਾ।
ਬੋਲ।
ਨਹੀਂ ਉਹ, ਖਰੀਦ ਵੀ ਨਹੀਂ ਸਾਡੀ
ਹਾਂ
ਓਏ ਨਹੀਂ ਸੌਂਦਾ ਯਾਰ, ਫੜਾ ਫੜਾ ਫੜਾ।
ਕਮਲਿਆ। ਤੈਨੂੰ ਕਿੱਥੋਂ 20 ਦੀ ਕਿਹੜਾ ਦਿੰਦਾ ਉਹ?
ਹਾਂ ਹਾਂ,
ਉਹ
ਉਹ ਫੜਾ ਸੀ।
ਹੁਣ ਤਾਂ ਹੱਥ ਗਿਆ
ਦਿੰਦਾ ਨਹੀਂ 20 ਦੀ ਉਹ।
ਵਾਹ, ਵੇਖ ਲੈ ਲੈ,
ਹਾਂ,
ਹਾਂ, ਮੈਂ ਇਹਨੂੰ ਕਹਿਤਾ ਵੀ ਆਹ ਗੱਲ ਮੈਂ ਵੀ ਆਖੀ ਇਹਨੂੰ 20 ਦੀ
ਛੱਡ ਪਰੇ ਯਾਰ, ਮੈਂ
17 ਆਖਿਆ ਮੈਂ ਤਾਂ।
ਵੀ ਨਹੀਂ ਹੁੰਦੀ।
ਪਵਨ ਨੂੰ ਫੋਨ ਲਾਉਣਾ।
ਕੰਜਰ ਦੇ ਉਹਨੇ 20 ਦੀ ਵੀ ਨਹੀਂ ਦੇਣੀ ਬੱਕਰੀ ਉਹਨੇ। ਉਹ ਪਤਾ ਕਿੰਨੀ ਮਹਿੰਗੀ
ਹਾਂ, ਉਹ ਤਾਂ ਗਿਆਨੀ ਦੇ ਮੂੰਹ
ਉਹ ਤੂੰ ਪਹੁੰਚ ਤਾਂ ਸਹੀ 20 ਤੇ, ਫਿਰ ਬਾਕੀ ਅਸੀਂ
ਆਈ ਬੱਕਰੀ।
ਉਹ ਤਾਂ ਪਹੁੰਚ ਕਿੰਨੀ ਮਹਿੰਗੀ ਆ ਬਈ।
ਮਾਰਾਂਗੇ ਹਮਕਾ।
ਮੈਂ
ਮੈਂ ਤਾਂ ਲੈਣੀ ਹੁੰਦੀ ਹੁਣ ਨੂੰ ਤਾਂ ਧੱਕਾ ਪਈ।
ਓਏ ਲਾਈ ਕਿਹੜਾ ਮੂੰਹ ਕਰੀ ਜਾਣਾ।
ਪੈਸੇ ਦਾ ਵੀ ਤੈਨੂੰ ਆਫਰ ਆ, ਮਹੀਨੇ ਨੂੰ ਦੇ ਦੀ।
ਪੈਸੇ ਤਾਂ ਕਿੱਧਰ
ਪੈਸੇ ਕਿੱਧਰ ਜਾਂਦੇ ਯਾਰ? ਅੱਗੇ ਤੇ ਤੂੰ ਮੈਂ ਮੰਗੇ ਸੀਗੇ।
ਓ ਯਾਰ, ਤੁਹਾਡਾ ਆਪਸਰੀ ਲੈਣ ਦੇਣ ਚੱਲਦਾ ਤਾਂ ਕਰੋ ਸੌਦਾ ਬਈ ਯਾਰ।
ਲੈਣ ਦੇਣ ਚੱਲਦਾ ਤਾਂ ਹੀ ਤੇ ਭੱਜ ਕੇ ਆਉਂਦੇ ਆ, ਤੇ ਇਹ ਵੀ ਸਾਡੇ ਕੋਲੇ
ਹੋ ਰਿਹਾ।
ਹਾਂ, ਸਹੀ ਆ ਬਈ, ਸਹੀ ਆ।
ਭੱਜ ਕੇ ਆਉਂਦੇ ਆ।
ਜਾ ਜਾ ਜਾ, ਭੱਜ ਕੇ ਜਾ।
ਜੇ ਚੰਗੇ ਬੰਦੇ ਆ ਤਾਂ ਫੇਰ ਹੀ ਲੈਣ ਦੇਣ ਹੁੰਦਾ ਬਈ,
ਜਾ ਗਿਆਨੀ ਕੋਲੇ ਜਾ ਭੱਜ।
ਆ ਜਾ ਬਾਈ।
ਮਾੜੇ ਬੰਦਿਆਂ ਨਾਲ ਕੋਈ ਨਹੀਂ ਲੈਣ ਦੇਣ ਕਰਦਾ।
ਨਹੀਂ ਯਾਰ, ਨਹੀਂ ਦੇਣੀ,
ਫੜ ਤਾਂ ਲੈ
ਫੜ ਜਾ ਫਿਰ।
ਨਹੀਂ ਨਹੀਂ ਆ ਨਹੀਂ,
ਜਦੋਂ ਤੂੰ ਗੱਲਾਂ ਹੀ ਕੱਚੀਆਂ ਕਰੀ ਜਾਂਦਾ, ਫਿਰ
ਦੇ ਪਹੁੰਚੀ
ਉਹ
ਉਹ ਕੀ ਫੜੇ?
ਨਾ ਦੇ ਲੈ, ਫੜ ਤਾਂ ਲੈ, ਸਾਈ ਤਾਂ ਫੜ ਲੈ।
ਨਹੀਂ, ਮੈਂ ਨਹੀਂ 50 ਨੋਟ ਨਹੀਂ ਫੜਦਾ। ਮੈਨੂੰ ਜੇ ਗਿਆਨੀ ਫੜਾਉਂਦਾ ਮੈਂ ਫੜ ਲੈਂਦਾ।
ਹੈਂ,
ਲੈ
ਮੈਨੂੰ ਪਤਾ ਨਾ
ਉਹੀ ਤਾਂ ਗੱਲ।
ਲੈ ਕਹਿੰਦੀ ਫੜਾ ਦੇ, ਲੈ ਫੜਾ।
ਗਿਆਨੀ ਤੂੰ ਫੜਾ ਦੇ, ਤੇਰੇ ਹੱਥੋਂ ਫੜੂਗਾ
ਨਹੀਂ ਕਹਿੰਦੀ
ਇਧਰ ਆ ਜਾ, ਸ਼ਾਮੇ ਆ ਜਾ।
ਉਹ, ਤੇਰੇ ਹੱਥੋਂ ਫੜੂਗਾ, ਫੜ
ਹਾਂ, ਕੱਚਾ ਕੰਮ ਆ ਨਾ, ਮੈਨੂੰ ਪਤਾ।
ਤੁਹਾਨੂੰ ਪੈਸੇ ਕਿਉਂ ਡੇਗਦੇ ਹੋ ਤੁਸੀਂ?
ਜਾ ਫੜਾ ਹੁਣ ਉਹਦੇ ਕੋਲ ਜਾ ਹੁਣ ਫੜ।
ਹਾਂ, ਪੱਕੇ ਪੈਸੇ ਲਾ ਤੂੰ ਯਾਰ, ਐ ਕਰੀ ਜਾਂਦਾ
ਖੇਡ ਖੇਡੀ ਜਾਂਦੇ ਆ ਯਾਰ ਬਾਈ।
ਬਾਈ ਯਾਰ।
ਪਰ ਮੈਂ ਕੀ ਲਾਵਾਂ ਬਾਈ?
ਇੱਕ ਬੰਦਾ ਭਾਵੇਂ 17 ਲਾਈ, ਇੱਕ 20 ਲਾਈ ਜਾਂਦਾ, ਬੱਕਰੀਆਂ ਪੈਸੇ ਵੇਖ ਲਾ।
ਸੁਣਿਓ ਇੱਕ ਮਿੰਟ ਗੱਲ, ਇੱਕ 20 ਲਾਈ ਜਾਂਦਾ, ਇੱਕ 17 ਲਾਈ ਜਾਂਦਾ, ਮੈਂ ਕਿੱਧਰ ਕਰਾਂ?
ਹਾਂ, ਇੱਕ 17 ਲਾਈ ਜਾਂਦਾ, ਸੌਦਾ ਕਿਵੇਂ ਹੋ ਜਾਊਗਾ?
ਮੈਨੂੰ ਦੱਸੋ ਤੁਸੀਂ ਇਹ ਗੱਲਾਂ।
ਓਏ ਯਾਰ ਅੱਗੇ ਨਹੀਂ ਲਾ ਯਾਰ ਤੂੰ।
ਹਾਂ
ਹਾਂ, ਫਿਰ ਮੈਂ ਲਾਵਾਂ ਕਿੱਧਰ ਦੀ?
ਜਾਂ ਤੂੰ ਸਾਡੇ ਤੇ ਸਿੱਟ ਦੇ,
ਹਾਂ,
ਹਾਂ ਹਾਂ,
ਠੀਕ ਹੈ? ਜਰਾ ਸਾਈ ਫੜਾ ਤੂੰ ਮੈਨੂੰ ਤੇ ਫਿਰ ਭੱਜ ਕੇ ਜਿਹੜਾ ਹਿੱਲ ਗਏ ਬਾਅਦ।
ਹੋਰ
ਜਾਂ ਤਾਂ ਤੂੰ ਐ ਨਹੀਂ ਤੇ ਜਾਂ ਇਹ ਨਹੀਂ, ਫਿਰ ਇੱਕ ਤਾਂ ਹੈ ਹੀ ਨਹੀਂ।
ਰੌਲਾ ਕਿੰਨੇ ਦਾ, ਕਿੰਨੇ ਰੁਪਈਆ ਰੌਲਾ ਦਾ?
ਇਹ 20 ਆਖਿਆ ਸੀ ਨੇ ਇਹਦਾ
ਉਹ ਦੇ
4000 ਦਾ ਫਰਕ ਆ, 20 ਲਾਈ ਖੜੇ ਆ ਯਾਰ।
ਇਹਨੇ 17 ਲਾਤੇ।
ਇਧਰ ਨੂੰ ਮੂੰਹ ਕਰ, ਇਧਰ ਨੂੰ ਮੂੰਹ ਰੱਖ।
ਲੈ
ਤੂੰ ਮੇਰੀ ਫੋਟੋ ਨਾ ਬਣਾਈ।
ਹਾਂ,
ਨਹੀਂ ਲਾਉਂਦਾ ਜੀ, ਨਹੀਂ ਲਾਉਂਦਾ।
17 ਲਾਇਆ, ਹੁਣ ਤੂੰ ਮੁਕਾ ਦੇ ਜਿੰਨੇ।
ਆ ਜਾ, ਆ ਜਾ, ਆ ਜਾ ਫਿਰ।
ਇਹਨਾਂ ਨੂੰ ਲੈ ਕੇ ਜਾ।
ਉਹ ਤੂੰ ਨਹੀਂ ਉਹ ਤੂੰ
ਓਏ ਇਹਨਾਂ ਨੂੰ ਲੈ ਕੇ ਜਾ।
ਹੋਇਆ ਕੀ ਆ?
ਹਾਂ, ਫੜੋ ਮੈਂ।
ਫੜ ਤਾਂ ਲੈ। ਉਹਨੂੰ ਪੁੱਛਿਆ ਨਹੀਂ ਮੈਂ ਜਿਹੜਾ ਮੈਨੂੰ ਉਹ ਜਿੰਨੇ ਕੇ ਕਿੰਨੇ ਕਹੇ ਉਹ ਤੋਂ ਬਾਅਦ ਦੇਣਾ ਮੈਂ ਤੈਨੂੰ।
ਪੁੱਛ ਕੇ ਤਾਂ
ਕਿੰਨੇ?
ਫੜ
ਉਹਨੇ ਤਾਂ ਨਹੀਂ ਆ ਤੇ ਜਿੰਨੇ ਕਹੇ ਆ ਉਹਨੇ ਵੱਧ ਲਾ ਲੈ।
ਐ ਹੁਣ ਤਾਂ ਲੈ ਗੱਲ ਖੜਦਾ ਸਾਈ ਤਾਂ ਫੜਦਾ।
ਮੈਨੂੰ ਪਤਾ
ਉਹ ਸਾਈ ਛਾਂਟ ਤਾਂ ਨਹੀਂ ਮਾਰਦੀ, ਸਾਈ ਫੜ ਲਾ।
ਇਹ ਕਿਹੜੇ ਤੇਰੀ ਗੱਲ
ਫੜਤਾ ਲੈ
ਉਹ ਨਹੀਂ ਯਾਰ,
ਮਾਰਦੀ ਪਈ।
ਉਹਨੇ 18 ਆਖਿਆ ਸੀ ਮੈਨੂੰ 1000 ਇਹ ਤੋਂ ਮੁੜ ਕੇ ਵਧਾ ਦਾਂ ਮੈਂ।
ਉਹ ਨਹੀਂ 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 ਨਹੀਂ, ਉਹ ਨਹੀਂ ਯਾਰ,
ਪੁੱਛ ਲੈ।
ਬਸ ਠੀਕ ਆ ਹੁਣ,
ਹਾਂ, ਹੁਣ ਤੂੰ ਹੁਣ ਬਹਿ ਜਾ।
ਉਹ ਕਿੱਥੇ? ਨਹੀਂ ਨਹੀਂ ਗਿਆਨੀ,
ਫੜ ਲਾ, ਪਾ
ਹੁਣ ਇਹ
ਨਹੀਂ ਚੁੱਕਿਆ।
ਲਾ ਜੇਬ ਚ,
ਉਹ ਮਹਿੰਗੀ ਖਰੀਦੀ ਆ
ਕਮਾਲ ਹੋ 18 ਆਖਿਆ ਸੀਗਾ।
ਜੇਬ ਚ ਪਾ ਲਿਆ।
ਆਪਦੀ, ਉਹ ਮਹਿੰਗੀ
ਉਹ ਵੀ ਗਰੀਬ ਆਦਮੀ ਹੈ।
ਹਾਂ,
ਖਰੀਦੀ ਲੈ ਗਿਆ ਨਹੀਂ ਯਾਰ, ਫੜ।
ਹਾਂ, ਉਹ ਵੀ
ਬਸ ਪਾ ਲਾ ਜੇਬ ਚ, ਪਾ
ਉਹ ਨਹੀਂ ਦੇਣੀ ਨਹੀਂ ਯਾਰ ਬੱਕਰੀ,
ਗਰੀਬ ਆਦਮੀ ਹੈ।
ਲੈ ਹੁਣ,
ਉਹ ਨਹੀਂ, ਆਪਾਂ ਵੇਚ ਲਾਂਗੇ।
ਮੈਂ ਪਰਮਾਤਮਾ ਦੀ ਕਸਮ ਖਾ ਕੇ
ਪਾ ਲਾ।
ਉਹ 20 ਦੀ ਹੋ ਗਈ ਯਾਰ,
ਕਹਿੰਦਾ 18 ਆਖਿਆ।
ਉਹ ਨਹੀਂ ਯਾਰ ਗਿਆਨੀ,
ਜਾ ਬਾ ਹੁਣ ਰਹਿਣ।
ਨਹੀਂ ਨਹੀਂ
20 ਦੀ ਹੋ ਗਈ ਜਾ।
ਯਾਰ ਬੱਕਰੀ ਫੜ।
ਨਹੀਂ ਨਹੀਂ, 20 ਦੀ ਨਹੀਂ, 18 ਦੀ ਆਖਿਆ ਬਾਈ ਨੇ ਆਖਿਆ, ਮੈਂ ਚੱਲ ਬਾਈ ਦੀ ਗੱਲ ਨਹੀਂ ਮੋੜੀ ਮੈਂ।
ਉਹ ਯਾਰ ਆਪਾਂ ਦੇਣੀ ਨਹੀਂ ਬੱਕਰੀ ਯਾਰ, ਹੁਣ ਦੇਣੀ ਨਹੀਂ
ਉਹ ਖੜ ਵੀ ਜਾ ਯਾਰ ਤੂੰ।
ਨਹੀਂ ਪਰ ਨਹੀਂ ਪਰ
ਮੈਂ ਇਹਦੀ ਗੱਲ ਵੀ ਨਹੀਂ ਮੋੜੀ ਬਾਈ ਦੀ ਯਾਰ।
ਯਾਰ।
ਬਸ ਬਸ, ਕੋਈ ਨਹੀਂ ਯਾਰ, ਬਸ
ਜਾ ਯਾਰ, ਰੋ ਰੋ ਕੇ ਬੱਕਰੀ ਲਈ ਜਾਂਦਾ ਯਾਰ।
ਬਾਈ ਨੂੰ ਕਹਦਾ ਤਾਂ ਗੱਡੀ ਵਾਲਾ ਉਹਨੂੰ ਕੀ ਪਤਾ ਏ।
ਹਾਂ,
ਕੋਈ ਨਹੀਂ, ਕੋਈ ਨੀ।
ਹਾਂ
ਹੋ ਗਿਆ ਹੁਣ।
ਨਹੀਂ ਗਿਆਨੀ, 20 ਦੀ ਨਹੀਂ ਦੇਣੀ ਯਾਰ।
ਹੁਣ ਲੈ ਐਵੇਂ ਜੀ ਕਣਾ ਮਾ ਸਾਡੀ ਵੀ ਲਾਜਬਤ ਰੱਖੋ ਭੈਣ, ਕਮਾਲ ਹੋ ਗਈ ਹਲੇ।
ਤੇਰੀ
ਹਾਂ
ਗੱਡਾ ਨੂੰ ਲਾਈ ਨਾ ਯਾਰ ਵਿੱਚ ਤੁਸੀਂ
ਲੈ ਗਿਆ
ਮੈਂ ਐਨੂੰ ਕਰੀ ਜਾਂਦਾ ਫਿਰ ਮਲੀ
ਹੋਰ।
ਜਰਦੇ ਦੀ ਤਾਂ ਗੱਲ ਹੀ ਨਹੀਂ
ਹੁਣ
ਉਹ ਨਹੀਂ, ਉਹ
ਮੰਨੀ।
20 ਦੀ ਤੂੰ ਨਹੀਂ ਦਿੰਦਾਗਾ, ਫਿਰ ਕਿਉਂ ਰੌਲਾ ਪਾਇਆ?
ਮੈਂ ਨਹੀਂ ਦਿੰਦਾ ਬਾਈ 20 ਦੀ ਫਿਰ ਬਸ, ਹੁਣ ਮੈਂ ਤਾਂ ਫੜਾਈ ਜਾਂਦਾ ਯਾਰ।
ਸਾਈ ਫੜਾ ਦੇ ਫਿਰ, ਐਵੇਂ ਕਿਉਂ ਠੋਕੀ ਜੀ
ਉਹ ਫੜ ਲਾਣਾ ਵੀ ਗਰੀਬ ਆਦਮੀ ਹੈ, ਕੋਈ ਨਹੀਂ
ਉਹ ਯਾਰ ਇਹ ਮੁਕਾ ਦੀ
ਉਹ
ਤੇਰਾ।
ਦਿੰਦਾ ਨਹੀਂ
ਬੱਕਰੀ ਚੰਗੀ ਹੈ ਯਾਰ ਤੇਰੀ।
ਲੱਖਿਆ ਯਾਰ ਕਰੋ ਖਾ ਯਾਰ, ਕੀ ਕਰੀ ਜਾਂਦੇ ਲੱਖੇ?
ਹਾਂ
ਤੁਸੀਂ ਐਵੇਂ ਗੱਲਾਂ ਮਾਰਦੇ
ਨਹੀਂ ਨਹੀਂ, ਬਾਈ ਨੇ ਗੱਲ ਮੁਕਾ ਦੀ ਯਾਰ। ਮੈਂ ਤਾਂ 18 ਆਖਿਆ, ਇਹਨੇ ਹਜ਼ਾਰ ਵੱਧ ਵੀ ਗਿਆ ਤਾਂ ਫਿਰ ਵੀ ਮੈਂ ਤਾਂ ਬੋਲਿਆ ਨਹੀਂ।
ਗਿਆਨੀ, ਤੇਰੀ ਇੱਜ਼ਤ ਕਰਦਾ ਤੂੰ, ਜੋ ਜਾਂ ਉਹਨਾਂ ਦਾ ਰਿਸ਼ਤੇਦਾਰ, ਆਪਾਂ ਤੇਰੀ ਮੰਨਦੇ ਨਹੀਂ ਗੱਲ, ਮੰਨਦੇ ਨਾ।
ਮੰਨਦੇ ਮੰਨਦੇ
ਤੂੰ ਉਹਦੇ ਬੱਕਰੀ ਪਿੱਛੇ 500 ਪਾਇਆ, ਹੱਲੇ ਆ ਸੀ, ਹੱਲੇ ਆ।
ਤੇ ਉਹ ਨਹੀਂ ਹੱਲਿਆ ਤਾਂ ਹੁਣ ਬਾਈ 18 ਆਖਿਆ ਮੈਂ ਤੇ ਇਹਨੇ 19 ਕਿਹਾ ਤਾਂ ਫਿਰ ਵੀ ਮੈਂ ਕਿਹੜਾ
ਫਿਰ ਮੈਂ ਵੀ ਨਹੀਂ ਤੇ ਇੱਕ ਇੱਕ ਲੱਖੇ ਕਹਿ ਜਾ
ਉਹ
ਬੋਲਿਆ ਕੋਈ।
ਰਾਜੂ ਨੂੰ ਕਹਿ ਭਾਈ
ਕੀ ਲੱਗ ਗਿਆ ਭਲਾ ਨਹੀਂ ਆ, ਇਹਦਾ ਫਰਕ ਕਿਹੜਾ ਆ ਗਿਆ ਦਿਮਾਗ ਦਾ?
ਉਹ 20 ਲਾਤਾ ਭਰਾਵਾ, 20 ਲਾਤਾ,
ਕਿਆ
20 ਘੰਟਾ ਪੂਰਾ
20 ਕਰਤਾ, ਅਸੀਂ ਨਿਬੇੜਦੇ ਆ ਕੰਮ।
ਹੁਣ ਸਹੀ ਆਣਾ।
ਉਹ ਨਹੀਂ ਯਾਰ, ਆਪਾਂ ਦੇਣੀ ਨਹੀਂ ਪੱਟ ਚੰਗੀ ਯਾਰ।
ਕੱਟੀ ਬਾਲ ਮੈਂ ਵੀ ਗੁੱਸੇ ਹੋ ਗਿਆ ਫਿਰ।
ਉਹ ਲੱਖੇ ਉਹ ਇਹਨੂੰ 20 ਆਖਤਾ, ਹੁਣ ਇਹਨੂੰ ਵੀ ਕੁਛ ਸਮਝਾਓ, ਇਹਨੂੰ ਸਮਝਾ।
ਇਹਨੂੰ ਪੁੱਛ ਲੈ, ਮੈਂ
ਗਿਆਨੀ, ਬੱਕਰੀ ਲੈ ਕੇ ਜਾਣੀ ਆ 24,000 ਦੀ ਪੱਠ ਲਾ ਲਾ ਯਾਰ।
ਹਾਂ,
24
ਉਹ ਯਾਰ 24 ਦੇ ਗਾਣੇ ਛੱਡ ਖਾਂ ਯਾਰ ਤੂੰ ਫਿਰ ਜੇ ਵੇਚਣੀ ਤਾਂ।
ਆ ਲੈ ਭਾਈ ਸਾਈ ਦੇ ਆ ਲੈ
ਹਾਂ,
ਬੱਬੂ ਨਹੀਂ
ਬਾਜਾ, ਤੂੰ ਆਰੇ ਘਰ ਨੂੰ ਜਾ, ਉਹਦੇ ਘਰ ਨੂੰ ਜਾਊਗਾ।
ਭੱਜਣ ਨਹੀਂ ਮੈਂ ਦਿੰਦਾ, ਉਹਰੇ ਕਰ ਸਾਈ। ਮੇਰੀ ਗੱਲ ਸੁਣ ਲੈ ਮੇਰੀ, ਖੜ ਜਾ ਇੱਕ ਮਿੰਟ, 20 ਉਹ ਨਹੀਂ।
ਮੈਂ ਅੱਗੇ ਦਵਾਨੀ ਕੁੱਤੇ ਨਹੀਂ ਦਿੰਦਾ, ਤੇਰੀ ਸੋਨੀ ਨਹੀਂ ਮੈਂ
ਜੇ ਦੇਣੀ ਹੋਊ ਤਾਂ ਦੇ ਦੂ।
ਉਹ ਯਾਰ ਭਾਈ ਦੇਣੀ ਨਹੀਂ ਬੱਕਰੀ ਯਾਰ, ਗੁਣ ਲੈਣੀ ਕਰ ਲਈ, 3 ਦਿਨ ਹੋ ਗਏ ਯਾਰ।
ਉਹ ਤੇਰੀ ਲੈ ਹੁਣ ਅਸੀਂ ਤਾਂ ਸਾਰਾ ਕੁਝ ਜ਼ੋਰ ਲਾਤਾ,
ਅਸੀਂ ਦੇ ਦਾਂਗੇ ਅਸੀਂ ਦੇ ਦਾਂਗੇ 5-500 ਰੁਪਏ।
ਸਲਿੱਪ ਕਰ ਗਿਆ।
ਗਿਆਨੀ ਨੂੰ ਫੜਾ, ਗਿਆਨੀ ਨੂੰ।
ਕਰ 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 ਫਿਰ ਨਹੀਂ
ਨਹੀਂ
ਆ
ਫੜਦੇ ਕੋਈ ਫੜਦਾ
ਪੈਸੇ ਪੈਸੇ ਡੇਗੂ ਤੇ ਨਾ
ਗਿਆਨੀ ਫੜੇ। ਨਹੀਂ ਨਹੀਂ
ਓ ਯਾਰ ਹੋ ਗਈ 21000 ਦੀ ਯਾਰ, ਫੜ।
ਥੱਲੇ ਯਾਰ।
ਲੈ ਗਿਆਨੀ, ਤੂੰ ਫੜ ਕੇ ਕਰ ਯਾਰ ਬੱਕਰੀ।
ਓਏ 21000 ਦੀ ਹੋ ਗਈ, ਦੇ ਪੈ।
21,000 ਦੀ ਹੈ ਹੀ ਨਹੀਂ।
ਓ ਹੋ ਗਈ ਯਾਰ, ਬਸ ਯਾਰ
ਹੋ ਗਈ ਯਾਰ, ਉਹ ਹੋ ਗਈ 21 ਦੀ ਹੋ ਗਈ,
ਹੁਣ ਨਹੀਂ
ਹੋ ਗਈ ਬਸ ਯਾਰ, ਕੋਈ ਨਹੀਂ ਯਾਰ
ਉਹ ਹੋ ਗਈ ਯਾਰ।
ਮੈਂ ਨਹੀਂ ਹੈ ਕੋਈ
ਉਹ ਬਾਈ ਯਾਰ ਆਹੋ ਕੁਛ ਨਹੀਂ ਹੁੰਦਾ, ਹੋ ਗਈ ਬਾਈ, ਗਿਣ ਪੈਸੇ ਯਾਰ।
ਛੋੜ ਕਰਦੇ 100 ਰੁਪਏ ਬਸ।
ਤੂੰ
500 ਰੁਪਏ
ਗਿਣ ਪੈਸੇ ਤੇ
ਰੱਖਣੀ ਆ, ਤੈਨੂੰ ਵਾਧਾ ਕਰੇ
ਛਡਾਉਂਗਾ, ਦੇਖ ਲਈ।
ਉਹ ਕੋਈ ਨਹੀਂ,
ਨਾ ਨਾ ਨਾ, ਉਹ ਤੁਸੀਂ ਆਦਾ
ਹੋਰ ਕੀ ਹੈ?
ਉਹ ਆਪਦੀ ਮਰਜ਼ੀ ਦੀ ਛੋੜ ਕਰੇ, 100 ਤੋਂ ਥੱਲੇ ਥੱਲੇ ਜੋ ਮਰਜ਼ੀ ਛੱਡਦਾ।
ਕੋਈ ਨਹੀਂ, ਇਹਦੇ ਬਾਅਦ ਕਰ ਦੂੰਗਾ ਫਿਰ ਇਹਦੇ ਨਾਲ ਹੀ ਇਹ।
ਕਰ
ਲੈ ਵੀ ਆ ਸੌਦਾ ਮਸਾ ਸਿਰੇ ਚੜਾਇਆ ਪੰਜ ਬੰਦਿਆਂ ਨੇ।
ਆਏ ਬੰਦੇ ਨੇ ਕਰਾਇਆ।
ਹਾਂ, ਪੰਜ ਬੰਦਿਆਂ ਨੇ ਸੌਦਾ ਸਿਰੇ ਚੜਾਇਆ। ਤੇ ਬਾਈ ਤੇਰੇ ਵੀ ਧੰਨਵਾਦ ਜਿਹੜਾ ਕੋਈ ਮਾੜਾ ਮੋਟਾ ਦੱਸ, ਤੇਰੇ ਵੀ ਸ਼ਾਬਾਸ਼ ਹੈ ਬਾਈ ਜਿਹੜਾ ਤੂੰ ਸਾਡੇ ਆਖੇ ਲੱਗ ਗਿਆ।
ਇਹਦੀ ਫੋਟੋ ਲੈ ਲਾ, ਮੂੰਹ ਉੜਦਾ ਇਹਦਾ।
ਠੀਕ ਆ, ਚਲੋ ਬਾਈ।
ਫਿਰ ਵੀ ਮੈਨੂੰ ਤਾਂ ਮੱਲੇ ਮੱਲੇ ਧੱਕੇ ਨਾਲ ਹੀ 3-4 ਹਜ਼ਾਰ ਚ ਵਾੜਤਾ।
ਉਹ ਬਾਈ ਯਾਰ ਪਾਉਣੇ ਪੈਂਦੇ, ਸਾਨੂੰ ਵੀ ਪਤਾ ਪਸ਼ੂ ਕਿੰਨੇ ਦਾ।
ਬਾਈ ਕੋਈ ਨਹੀਂ, ਕੋਈ ਨਾ ਪੁੱਤ ਦੇ।
ਚੱਲ ਹੁੰਦਾ ਰਹਿੰਦਾ ਹੁਣ ਤਾਂ ਵੀ ਬਸ ਕੋਲੇ ਸੌ ਲੱਗੇ
ਉਹ ਕੋਈ ਮੁੜ ਬਾਈ ਤੇ ਲੈ ਜਾ
ਪੈਸੇ ਦੱਸ ਦੇ ਇੱਕ ਦਿਨ ਹੁਣ।
ਉਹ ਯਾਰ ਦੇ ਦੇ ਤਾਂ 20 ਘਟਾ ਨਹੀਂ
ਬਾਈ, ਲਾ ਲਾ ਬੱਕਰੀ।
ਆ ਮੇਰੇ ਕੋਲ ਖਾਲੀ ਆ ਪੈਸੇ ਤੇ ਦਿਨ ਹੁੰਦੀ ਤਾਂ ਕੋਈ
ਆਏ ਨਹੀਂ ਕੋਈ, ਮੈਂ ਬਾਅਦ
ਨਹੀਂ ਉਹ ਨਹੀਂ, ਆ ਉਤਲਾ ਦੇ ਜਾ ਯਾਰ,
ਉਹ ਪੈਸਿਆਂ ਦਾ ਕਿਵੇਂ ਕਰਨਾ ਬਈ?
ਹੋ ਗਿਆ ਸਾਡਾ ਹੋਇਆ।
ਉਤਲਾ ਦੇ ਦੇ ਯਾਰ,
ਉਹ ਉਧਰ ਉਤਲਾ ਦੇ ਜਾ।
ਹੁਣ ਨਾ 1 ਰੁਪਿਆ ਵੀ ਨਹੀਂ।
ਫੇਰ
ਕੁਛ ਨਾ ਕੁਛ ਦੇ ਕੇ ਜਾ।
ਕੱਲ ਨੂੰ ਲੈ ਲਈ ਤੂੰ ਪਹੁੰਚ,
ਕੱਲ ਨੂੰ ਲੈ ਜੀ
ਚੱਲ ਲਾ ਬੱਕਰੀ ਯਾਰ, ਚੱਲ ਚੱਕ ਬੱਕਰੀ ਯਾਰ।
ਕੱਲ ਨੂੰ 10,000 ਦੇ ਲਈ, 10 ਲੈ ਲਈ ਕੱਲ ਨੂੰ,
ਚੱਲ 10 ਕੱਲ ਨੂੰ ਦੇ ਦੂਗਾ।
ਥੱਲੇ ਪਾਈ ਫਿਰ ਦਿੰਦੇ।
ਕੱਲ ਨੂੰ ਦੇ ਦੀ।
ਉਹ ਹੁਣ ਨਹੀਂ ਪਾਉਂਦੇ ਜਦੋਂ ਦੇ ਉਹ ਮਿਲੇ ਆ ਪੰਜ ਬੱਕਰੀਆਂ ਜੋ ਖੋਈਆਂ ਇਹਨਾਂ ਦੀਆਂ।
ਆ 500 ਦੇ ਦੇ ਥੱਲੇ ਸਿੱਟੀ ਨਾ।
ਕੀ ਕਰਾਂਗੇ? ਤੇ ਕੀ ਕਰਾਂਗੇ ਉੱਥੇ? ਕੀ ਕਰਾਂਗੇ? ਤੂੰ ਪਿਆਊਗਾ ਉੱਥੇ?
ਚੱਲ ਡਾਲਾ ਖੋਲ ਯਾਰ।
ਚੱਲ ਕੋਲ।
ਨਹੀਂ, ਉੱਥੇ ਤੂੰ ਪਿਆਊਗਾ ਮੈਨੂੰ?
ਉਹ ਮੁੱਠੀ ਪਾਉਣੀ ਇਹਨਾਂ ਨੇ ਬਾਈ, ਜਾਣ ਦੇ, ਮੁੱਠੀ ਪਾਉਣੀ ਇਹਨਾਂ ਨੇ।
ਹਾਂ, ਮੁੱਠੀ ਪਾਉਣੀ ਆ।
ਹਾਂ ਬਾਬੂ ਓਏ।
ਠੀਕ ਆ, ਠੀਕ ਆ।
ਪਿਆ ਦਾਂਗੇ, ਆ ਜਾ।
ਲੈ ਹੁਣ ਹੋ ਗਿਆ, ਸਿਰੇ ਚੜ ਗਿਆ ਬਾਈ, ਖੁਸ਼ ਆ ਹੁਣ?
ਚੱਲ ਗਿਆ, ਚੱਲ।
ਉਹ ਨਹੀਂ,
ਬਸ ਬਸ।
ਲੈ ਵੀ ਸਾਰੇ ਬੰਦੇ ਖੁਸ਼ ਆ।
ਉਹ ਕੱਕੇ ਆਪਣਾ ਸਾਰਾ ਜੋ ਜ਼ੋਰ ਲਾ।
ਅੱਧਾ ਕਰੇ ਨੂੰ।
ਬਹੁਤ ਚੰਗੀ ਬੱਕਰੀ ਆ ਬਾਈ।
ਇਹਨਾਂ ਤੋਂ ਹੀ ਆਈ ਜੀ ਭੂਮੇ।
ਹਾਂ, ਸਹੀ ਆ ਬੱਕਰੀ, ਤਾਂ ਹੀ ਇਹ ਲਈ ਜਾਂਦੇ ਬਾਈ ਚੰਗੀ ਕਰਕੇ।
ਹਾਂ।